ਸ਼ਹੀਦ ਊਧਮ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ ਊਧਮ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦ ਊਧਮ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ।
शहीदों की चिताओं पे लगेंगे हर बरस मेले, वतन पे मिटने वालों का बाकी यही निशान होगा। Nasihat Today ਦੇਖ ਰਹੇ ਤਮਾਮ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਦੋਸਤੋ, ਮੈਂ ਹਾਂ ਸਿਕੰਦਰ ਮਾਨ। ਸੋ ਇੱਕ ਵਾਰ ਫਿਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅੱਜ ਦੇ ਜੋ ਮੁੱਖ ਦਿਹਾੜੇ ਦੀਆਂ, ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਜੋ ਅੱਜ ਪੂਰੇ ਹੀ ਦੇਸ਼ ਦੇ ਵਿੱਚ ਬੜੇ ਹੀ ਸ਼ਰਧਾ ਤੇ ਸਤਿਕਾਰ ਸਹਿਤ ਮਨਾਇਆ ਜਾ ਰਿਹਾ। ਉੱਥੇ ਹੀ ਜੰਡਿਆਲਾ ਗੁਰੂ ਦੇ ਅੱਜ ਤਸਵੀਰਾਂ ਦਿਖਾ ਰਹੇ ਹਾਂ ਚੌਂਕ ਸ਼ਹੀਦ ਊਧਮ ਸਿੰਘ ਦੀਆਂ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਔਰ ਖਾਸ ਤੌਰ ਤੇ ਜੋ ਉਚੇਚੇ ਤੌਰ ਤੇ ਇਸ ਵਕਤ ਸ਼ਹੀਦ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਪਹੁੰਚੇ ਹਨ ਕੈਬਨਿਟ ਮੰਤਰੀ ਪੰਜਾਬ ਸਰਦਾਰ HarbhajanSinghETO ਦੇ ਧਰਮ ਪਤਨੀ ਸ਼੍ਰੀਮਤੀ ਸੁਹਿੰਦਰ ਕੌਰ ਜੀ। ਤਾਂ ਆਓ ਗੱਲਬਾਤ ਕਰਦੇ ਹਾਂ ਪਹੁੰਚੇ ਹੋਏ ਨੁਮਾਇੰਦਿਆਂ ਦੇ ਨਾਲ।
ਸਾਡੇ
शहीदों की चिताओं पर लगेंगे हर बरस मेले, वतन पे मिटने वालों का यही आखिरी निशान होगा। ਅੱਜ ਸ਼ਹੀਦ ਊਧਮ ਸਿੰਘ ਜੀ ਦੀ ਛਿਆਸੀਵੀਂ ਸ਼ਹਾਦਤ ਨੂੰ ਨਮਨ ਕਰਨ ਲਈ, ਜਿਹੜੇ ਕਿ ਸਾਡੇ ਕ੍ਰਾਂਤੀਕਾਰੀ ਦੇਸ਼ ਭਗਤ ਸੂਰਮਗਤੀ ਦੀ ਦ੍ਰਿੜਤਾ ਨਾਲ ਆਪਣੀ ਕੌਮ ਦੇ ਲਈ ਆਪਣੀ ਜਿਹੜੇ ਨਿਰਦੋਸ਼ ਜਲਿਆਂ ਵਾਲੇ ਬਾਗ ਵਿੱਚ ਭਾਰਤੀ ਮਾਰੇ ਗਏ ਸੀ, ਉਹਨਾਂ ਦੀ ਉਹਨਾਂ ਦੇ ਬਦਲਾ ਲੈਣ ਵਾਲੇ ਉਹ ਅਜਿਹੇ ਸ਼ਹੀਦ ਹੋਏ ਹਨ ਜਿਨ੍ਹਾਂ ਨੇ ਆਪਣਾ ਨਾਂ ਜਿਹੜਾ ਸਦੀਵੀ ਇਤਿਹਾਸ ਵਿੱਚ ਅਮਰ ਕਰ ਗਏ ਹਨ। ਅੱਜ ਉਹਨਾਂ ਦੀ ਇਸ ਸ਼ਹਾਦਤ ਨੂੰ ਅਸੀਂ ਉਹਨਾਂ ਨੂੰ ਨਮਨ ਕਰਨ ਲਈ ਉਹਨਾਂ ਦੀ ਇਸ ਪੁੰਨ ਤਿਥੀ 'ਤੇ ਅਸੀਂ ਇੱਥੇ ਸਾਰੇ ਹੀ ਭੈਣ ਭਰਾ ਇਕੱਤਰ ਹੋਏ ਹਾਂ ਔਰ ਮੰਤਰੀ ਸਾਹਿਬ ਵੀ ਸੁਨਾਮ ਵਿਖੇ ਉਹਨਾਂ ਦੀ ਇਸ ਜਿਹੜਾ ਸਟੇਟ ਲੈਵਲ ਦਾ ਫੰਕਸ਼ਨ ਆ ਉੱਥੇ ਆਪਣੀ ਹਾਜ਼ਰੀ ਲਵਾ ਰਹੇ ਹਨ। ਤਾਂ ਅਸੀਂ ਸਾਰੇ ਹੀ ਭੈਣ ਭਰਾ ਉਹਨਾਂ ਦੀ ਇਸ ਮਹਾਨ ਸ਼ਹਾਦਤ ਨੂੰ ਨਮਨ ਕਰਨ ਲਈ ਇੱਥੇ ਇਕੱਤਰ ਹੋਏ ਹਾਂ ਔਰ ਸ਼ਹੀਦਾਂ ਨੂੰ ਹਮੇਸ਼ਾ ਹੀ ਸਾਡਾ ਹੱਥ ਜੋੜ ਕੇ ਪ੍ਰਣਾਮ ਹੈ। ਉਹਨਾਂ ਦੀ ਹੀ ਬਦੌਲਤ ਅੱਜ ਅਸੀਂ ਆਜ਼ਾਦ ਫਿਜ਼ਾ ਵਿੱਚ ਸਾਹ ਲੈ ਰਹੇ ਹਾਂ। ਅਸੀਂ ਉਹਨਾਂ ਦਾ ਦੇਣ ਕਦੇ ਵੀ ਨਹੀਂ ਦੇ ਸਕਦੇ। ਇੰਨਾ ਕੁ ਕਹਿੰਦੀ ਹੋਈ ਮੈਂ ਉਹਨਾਂ ਦੀ ਸ਼ਹਾਦਤ ਨੂੰ ਉਹਨਾਂ ਦੀ ਸ਼ਰਧਾਂਜਲੀ ਭੇਟ ਕਰਦੀ ਹੋਈ ਨਮਨ ਕਰਦੀ ਹਾਂ ਉਹਨਾਂ ਨੂੰ।
ਅ, ਅੱਜ ਅਸੀਂ ਸਾਰੇ ਜੀ ਅ, ਸ਼ਹੀਦਾਂ ਦੇ ਸਰਮੌਰ, ਸਾਡੇ ਸ਼ੂਰਵੀਰ, ਸਾਡੇ ਸ਼ਹੀਦ ਸ਼ਹੀਦ ਊਧਮ ਸਿੰਘ ਹੋਰਾਂ ਦੀ ਜਿਹੜੀ ਸ਼ਹਾਦਤ ਨੂੰ ਨਮਨ ਕਰਨ ਵਾਸਤੇ ਅ, ਅਸੀਂ ਸਾਰੇ ਇਕੱਤਰ ਹੋਏ ਹਾਂ ਔਰ ਉਹਨਾਂ ਦੀ ਅੱਜ ਪਚਾਸੀ ਸਾਲ ਹੋ ਗਏ ਨੇ, ਛਿਆਸੀਵੀਂ ਅਸੀਂ ਅੱਜ ਉਹਨਾਂ ਦੀ ਸ਼ਹਾਦਤ ਦਾ ਜਿਹੜਾ ਦਿਵਸ ਮਨਾ ਰਹੇ ਹਾਂ ਔਰ ਸਾਡੇ ਵਾਸਤੇ ਅੱਜ ਵੀ ਉਹ ਪ੍ਰੇਰਣਾ ਦਾ ਸਰੋਤ ਨੇ। ਜਿਸ ਤਰ੍ਹਾਂ ਨਾਲ ਉਹਨਾਂ ਨੇ ਅ, ਜਿਹੜਾ ਉੱਨੀ ਸੌ ਉੱਨੀ ਵਿੱਚ ਜਿਹੜਾ ਜਲਿਆਂਵਾਲਾ ਬਾਗ ਵਿੱਚ ਨਿਰਦੋਸ਼ ਜਿਹੜੇ ਅ, ਲੋਕਾਂ ਉੱਤੇ ਜਿਹੜੀ ਜਨਰਲ ਡਾਇਰ ਨੇ ਜਿਹੜੇ ਫਾਇਰਿੰਗ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਸੀਗਾ, ਉਸ ਜਿਹੜੇ ਰੋਸ਼ ਨੂੰ ਆਪਣੇ ਦਿਲ ਵਿੱਚ ਕੈਦ ਰੱਖ ਕੇ ਇੱਕੀ ਸਾਲਾਂ ਦੇ ਬਾਅਦ ਉੱਨੀ ਸੌ ਚਾਲੀ ਵਿੱਚ ਜਨਰਲ ਡਾਇਰ ਨੂੰ ਮੌਤ ਦੇ ਘਾਟ ਉਤਾਰ ਕੇ ਜਿਹੜਾ ਉਹ ਜਿਹੜੀ ਜਿਹੜਾ ਕਰੂਰਤਾ ਸੀਗੀ, ਉਹਦਾ ਬਦਲਾ ਲਿੱਤਾ ਸੀਗਾ। ਔਰ ਇੱਥੇ ਮੈਂ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਸ਼ਹੀਦ ਹੁੰਦੇ ਆ, ਉਹ ਸਾਰਿਆਂ ਦੇ ਸਾਂਝੇ ਹੁੰਦੇ ਆ। ਤੁਹਾਨੂੰ ਜ- ਸਾਰਿਆਂ ਨੂੰ ਪ- ਪਤਾ ਹੋਣਾ ਕਿ ਸ਼ਹੀਦ ਊਧਮ ਸਿੰਘ ਹੋਰਾਂ ਨੇ ਦਾ ਇੱਕ ਨਾਮ ਸੀਗਾ ਰਾਮ ਮੁਹੰਮਦ ਸਿੰਘ ਆਜ਼ਾਦ, ਯਾਨੀ ਕਿ ਉਹ ਇੱਕ ਮੈਸੇਜ ਸੀਗਾ ਸਾਰੇ ਧਰਮਾਂ ਦਾ ਕਿ ਜਿਹੜਾ ਦੇਸ਼ ਆਜ਼ਾਦ ਹੋਇਆ, ਉਹ ਸਾਰੇ ਧਰਮਾਂ ਨੇ ਮਿਲ ਕੇ ਸੰਘਰਸ਼ ਕੀਤਾ ਤੇ ਦੇਸ਼ ਨੂੰ ਆਜ਼ਾਦੀ ਮਿਲੀ। ਸੋ ਅੱਜ ਅਸੀਂ ਸਾਰੇ ਅ, ਅੱਜ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਨ ਵਾਸਤੇ, ਕੋਟਨ ਕੋਟ ਪ੍ਰਣਾਮ ਕਰਨ ਵਾਸਤੇ ਇਕੱਤਰ ਹੋਏ ਹਾਂ। ਸਾਡੇ ਨਾਲ ਸਾਡੇ ਅ, ਸਤਿਕਾਰਯੋਗ ਮੈਡਮ ਸੁਹਿੰਦਰ ਕੌਰ ਜੀ, ਸੁਪਤਨੀ ਸਾਡੇ ਅ, ਮੰਤਰੀ ਸਾਹਿਬ HarbhajanSinghETO ਸਾਹਿਬ, ਸਾਡੇ ਸ਼ਹਿਰੀ ਪ੍ਰਧਾਨ ਸਤਿੰਦਰ ਜੀ, ਸਾਡੀ ਪੂਰੀ ਜੰਡਿਆਲੇ ਦੀ ਟੀਮ ਜਿਹੜੀ ਆ ਉਹ ਅੱਜ ਅ, ਨਤਮਸਤਕ ਹੋਣ ਆਏ ਆ। ਇਹ ਜਿਹੜਾ ਸ਼ਹੀਦ ਊਧਮ ਸਿੰਘ ਚੌਂਕ ਉਹਨਾਂ ਦੇ ਨਾਮ ਤੇ ਹੀ ਸਾਡੇ ਸ਼ਹਿਰ ਵਿੱਚ ਹੈਗਾ ਔਰ ਅੱਜ ਦੇ ਦਿਨ ਅਸੀਂ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਦੇ ਹਾਂ, ਸ਼ਹਾਦਤ ਨੂੰ ਪ੍ਰਣਾਮ ਕਰਦੇ ਹਾਂ ਔਰ ਕਹਿੰਦੇ ਵੀ शहीदों की चिताओं पे लगेंगे हर बरस मेले, वतन पे मिटने वालों का यही निशान होगा, ਵੀ ਜਿਹੜੀ ਸ਼ਹਾਦਤ ਹਮੇਸ਼ਾ ਅਮਰ ਰਹਿੰਦੀ ਹੈ ਜੀ, ਅਮਰ ਸ਼ਹੀਦ ਨੇ।
ਅੱਜ ਹੀ ਬੜਾ ਇੱਕ ਮਹਾਨ ਦਿਹਾੜਾ ਅੱਜ ਦਾ ਜਿਹੜਾ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਵਾ। ਮਹਿਜ਼ ਇੱਕ ਵੀਹ ਸਾਲ ਦਾ ਨੌਜਵਾਨ ਸੀ ਇਹ, ਜਦੋਂ ਜਲਿਆਂਵਾਲੇ ਬਾਗ ਦਾ ਕਾਂਡ ਹੋਇਆ। ਉਸ ਜਲਿਆਂਵਾਲੇ ਬਾਗ ਦੇ ਕਾਂਡ ਨੂੰ ਨਾ ਸਹਾਰਦਾ ਹੋਇਆ ਇਹ ਨੌਜਵਾਨ ਨੇ ਇੱਕ ਤਹੱਈਆ ਕਰ ਲਿਆ ਸੀ ਕਿ ਇਹਦਾ ਮੈਂ ਬਦਲਾ ਜ਼ਰੂਰ ਲਵਾਂਗਾ। ਉਹ ਆਪਾਂ ਸਾਰਾ ਦੇਸ਼ ਜਾਣਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਕੀ ਸਾਲ ਅੰਦਰ ਅੱਗ ਲੈ ਕੇ ਉਸ ਨੌਜਵਾਨ ਨੇ ਆਪਣੇ ਬਿਤਾਏ ਤੇ ਬਾਹਰ ਜਾ ਕੇ ਜਾ ਕੇ ਆਪਣਾ ਇਸ ਉਹ ਦੇਸ਼ ਦਾ ਬੜਾ ਜਿਹੜੇ ਸ਼ਹੀਦ ਕੀਤੇ ਸੀ ਸਾਡੇ ਉਹ 'ਚ ਬੱਚੇ, ਬਜ਼ੁਰਗ, ਸਾਡੀਆਂ ਬੀਬੀਆਂ, ਭੈਣਾਂ ਕਿੰਨੇ ਸ਼ਹੀਦ ਹੋਏ ਸੀ ਉਸ ਕਾਂਡ ਦੇ ਵਿੱਚ, ਉਹਦਾ ਜਾ ਕੇ ਬਦਲਾ ਲਿਆ। ਸੋ ਇਸ ਨੌਜਵਾਨ ਦੀ ਖਾਸੀਅਤ ਵੇਖੋ, ਇਹ ਸਭ ਤੋਂ ਵੱਡੀ ਹੈ ਕਿ ਸ਼ਹੀਦ ਊਧਮ ਸਿੰਘ ਜੀ ਇੱਕ ਯਤੀਮਖਾਨੇ ਦੇ ਵਿੱਚ ਪਲੇ ਨੇ ਔਰ ਉੱਥੋਂ ਦੇ ਪੜ੍ਹੇ ਨੇ, ਪਰ ਦੇਸ਼ ਪ੍ਰਤੀ ਉਹਨਾਂ ਦਾ ਪ੍ਰੇਮ ਦੇਖੋ ਕਿ ਅੱਜ ਉਹ ਅਮਰ ਹੋ ਗਏ, ਦੇਸ਼ ਤੋਂ ਅਮਰ ਹੋ ਗਏ। ਹਮੇਸ਼ਾ ਹੀ ਹਰ ਸਾਲ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਅੱਜ ਆਪਾਂ ਉਹਨਾਂ ਦੀ ਇੱਥੇ ਸਮਾਰਕ ਦੇ ਉੱਪਰ ਸਾਰੇ ਖੜ੍ਹੇ ਹਾਂ। ਇਹ ਇਹਦਾ ਨਾਮ ਵੀ ਸ਼ਹੀਦ ਊਧਮ ਸਿੰਘ ਚੌਂਕ ਹੈ। ਸੋ ਅਸੀਂ ਸਾਰੇ ਹੀ ਉਹਨਾਂ ਨੂੰ ਨਮਨ ਕਰਨ ਵਾਸਤੇ, ਕੋਟਨ ਕੋਟ ਪ੍ਰਣਾਮ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਮੈਡਮ ਜਿਵੇਂ ਦੱਸ ਕੇ ਗਏ ਕਿ ਅੱਜ ਉਹਨਾਂ ਦੀਆਂ ਦਿੱਤੀਆਂ ਕੁਰਬਾਨੀਆਂ ਦੀ ਫਿਜ਼ਾ ਅੱਜ ਆਪਾਂ ਅੱਜ ਸੁੱਖ ਦਾ ਸਾਹ ਲੈ ਰਹੇ ਹਾਂ, ਆਜ਼ਾਦੀ ਦਾ ਆਪਾਂ ਸਾਹ ਲੈ ਰਹੇ ਹਾਂ। ਦੇਖੋ, ਦੇਸ਼ ਦੀ ਨੱਬੇ ਪਰਸੈਂਟ ਜਿਹੜੀ ਆ ਕੁਰਬਾਨੀਆਂ ਵਾ ਨਾ ਜੀ, ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਾਡੇ ਪੰਜਾਬੀ ਵੀਰਾਂ ਨੇ ਦਿੱਤੀਆਂ, ਔਰ ਉਹਨਾਂ ਦੇ ਵਿੱਚ ਕੋਈ ਤੇਈ ਸਾਲ ਦਾ, ਕੋਈ ਉੱਨੀ ਸਾਲ ਦਾ, ਇਹੋ ਜਿਹੇ ਗੱਭਰੂ ਸਾਡੇ ਜਿਹੜੇ ਆ ਦੇਸ਼ ਤੋਂ ਕੁਰਬਾਨ ਹੋ ਗਏ। ਸਾਡਾ ਉਹਨਾਂ ਸਾਰਿਆਂ ਨੂੰ ਜਿੱਥੇ ਨਮਨ ਹੈ, ਉੱਥੇ ਹੀ ਅੱਜ ਸ਼ਹੀਦ ਊਧਮ ਸਿੰਘ ਜੀ ਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਕੋਟ ਪ੍ਰਣਾਮ ਕਰਦੇ ਹਾਂ ਕਿ ਉਹਨਾਂ ਦੀ ਇਹ ਸ਼ਹੀਦੀ ਜਿਹੜੀ ਆ, ਉਹ ਜਦੋਂ ਤੱਕ ਦੁਨੀਆ ਰਹੇਗੀ ਉਦੋਂ ਤੱਕ ਇਹ ਯਾਦ ਕੀਤੀ ਜਾਏਗੀ। ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਪ੍ਰੈਸ ਵਾਲਿਆਂ ਦਾ ਵੀ, ਤੁਸੀਂ ਹਰ ਜਾ ਕੇ ਆ ਕੇ ਇਸ ਕਵਰੇਜ ਨੂੰ ਪੂਰਾ ਕਰਦੇ ਹੋ। ਸੋ ਮੰਤਰੀ ਸਾਹਿਬ ਵੱਲੋਂ ਵੀ ਸਵੇਰੇ ਹੀ ਫੋਨ ਇਸ ਚੀਜ਼ ਦਾ ਆ ਗਿਆ ਸੀ ਕਿ ਸਾਰਿਆਂ ਦੀ ਟੀਮ ਨੇ ਜਾ ਕੇ ਰਲ ਕੇ ਜਾ ਕੇ ਪ੍ਰਣਾਮ ਜ਼ਰੂਰ ਕਰਨਾ ਹੈ। ਆਪ ਉਹਨਾਂ ਦੀ ਮੈਡਮ ਦੱਸ ਕੇ ਗਏ ਨੇ ਕਿ ਸੁਨਾਮ ਡਿਊਟੀ ਹੈ। ਸੋ ਪੰਜਾਬ ਲੈਵਲ ਦਾ ਸਾਰਾ ਉਹਨਾਂ ਨੇ ਸਟੇਟ ਲੈਵਲ ਦਾ ਜਿਹੜਾ ਪ੍ਰੋਗਰਾਮ ਦੇਖਣਾ ਹੈ। ਸੋ ਸਾਡੀ ਸਾਰੀ ਹੀ ਟੀਮ ਵੱਲੋਂ ਅੱਜ ਅਸੀਂ ਸ਼ਹੀਦ ਊਧਮ ਸਿੰਘ ਜੀ ਨੂੰ ਕੋਟਨ ਕੋਟ ਪ੍ਰਣਾਮ ਕਰਦੇ ਹਾਂ ਤੇ ਇਹੀ ਦੁਆ ਕਰਦੇ ਹਾਂ ਕਿ ਸਾਡਾ ਪੰਜਾਬ ਹੱਸਦਾ ਵਸਦਾ ਤੇ ਰੰਗਲਾ ਪੰਜਾਬ ਬਣੇ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।